ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਅਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਲੁਧਿਆਣਾ ਅਤੇ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਦੀ ਰਹਿਨੁਮਾਈ ਹੇਠ ਸ਼ਾਹੀ ਸਪੋਰਟਸ ਕਾਲਜ ਸਮਰਾਲਾ ਵਿਖੇ ਫੁੱਟਬਾਲ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ। ਇਸ ਟੂਰਨਾਮੈਂਟ ਦਾ ਮੁੱਖ ਕਾਰਨ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਨਾ ਹੈ ਤਾਂ ਜੋ ਨੌਜਵਾਨ ਖੇਡ ਅਤੇ ਸੱਭਿਆਚਾਰ ਦੇ ਨਾਲ ਜੁੜ ਸਕਣ।
ਅੱਜ ਅਸੀਂ ਸਮਰਾਲੇ ਦੇ ਪਿੰਡ 'ਚ ਜਿਹੜਾ ਹੈ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਹੈ ਫੁੱਟਬਾਲ ਦਾ, ਤੇ ਇਹਦਾ ਬੇਸਿਕ ਜਿਹੜਾ ਮੈਸੇਜ ਹੈ ਉਹ ਇਹ ਹੈ ਕਿ say yes to life, not to drugs, and get high on life and sports, not on drugs. ਤੇ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ, ਜਿੱਦਾਂ ਸੀਐਮ ਸਰ ਦਾ ਉਦੇਸ਼ ਹੈਗਾ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਡਾਂ ਵਤਨ ਪੰਜਾਬ ਦੀਆਂ ਵੀ ਇਸੇ ਮਕਸਦ ਨਾਲ ਕਰਾਈ ਗਈ ਸੀਗੀਆਂ। ਐਂਡ ਹੁਣ ਐਸਐਸਪੀ ਮੈਡਮ ਵੱਲੋਂ ਇੱਥੇ ਇਨੀਸ਼ੀਏਟਿਵ ਲਿੱਤਾ ਗਿਆ ਹੈ। ਪਹਿਲਾਂ ਵੀ ਇਹਨਾਂ ਨੇ ਜਿਮਨਾਸਟਿਕਸ ਦੀ ਮੀਟ ਕਰਾਈ ਸੀਗੀ, ਅੱਜ ਇੱਥੇ ਮੈਡਮ ਕਰਾ ਰਹੇ ਹੈਗੇ ਫੁੱਟਬਾਲ ਦਾ ਟੂਰਨਾਮੈਂਟ। ਇਹ ਬਹੁਤ ਹੀ ਇੱਕ ਵਧੀਆ, ਇਹ ਸ਼ਲਾਘਾਯੋਗ ਕਦਮ ਹੈਗਾ ਹੈ, ਜਿਹੜਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ। ਮੈਡਮ ਦੀ ਜਿਹੜੀ ਇਹ ਰੈਪਲੀਕੇਸ਼ਨ ਹੈ, ਹਰ ਇੱਕ ਪਿੰਡ ਦੇ ਵਿੱਚ ਵੀ ਜਾਣਾ ਬਹੁਤ ਹੀ ਜ਼ਰੂਰੀ ਹੈ। ਸੋ ਮੈਂ ਮੈਡਮ ਨੂੰ ਵੀ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ, ਇਹਨਾਂ ਨੇ ਬਹੁਤ ਹੀ ਸੋਹਣੀਆਂ ਵਰਦੀਆਂ ਵੀ ਦਿੱਤੀਆਂ ਹੈ ਬੱਚਿਆਂ ਨੂੰ, ਤੇ ਬੱਚਿਆਂ ਦੇ ਵਿੱਚ ਵੀ ਇੱਕ ਉਤਸ਼ਾਹ ਆਇਆ ਹੈਗਾ ਐਂਡ ਇਹ ਆਪ ਹੀ ਆਪਣੇ ਆਪ 'ਚ ਮਿਸਾਲ ਬਣਨਗੇ, ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮੈਸੇਜ ਲੈ ਕੇ ਜਾਣਗੇ। ਸੋ ਮੈਂ ਮੈਡਮ ਨੂੰ ਦੁਬਾਰਾ ਕੰਗ੍ਰੈਚੁਲੇਟ ਕਰਦੀ ਹਾਂ ਤੇ ਇੱਥੇ ਜਿਹੜੇ ਆਏ ਬੱਚੇ ਹੈਗੇ ਹੈ, 8 ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈ ਤੇ ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਣਾ ਹੈ ਤੇ ਇੱਦਾਂ ਦੇ ਜਿਹੜੇ ਸਪੋਰਟਸ ਹੈਗੇ ਆ, ਸਪੋਰਟਸ ਐਕਟੀਵਿਟੀਜ਼ ਅਸੀਂ ਕਰਾਉਂਦੇ ਰਹਾਂਗੇ।
ਰਿਪੀਟ।
ਜੀ ਮੈਮ।
ਅੱਜ ਹੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸੀਐਮ ਭਗਵੰਤ ਮਾਨ ਜੀ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਵੱਲੋਂ ਸਾਨੂੰ ਸਾਰੇ ਜ਼ਿਲ੍ਹਿਆਂ ਨੂੰ ਪੁਲਿਸ ਦੇ ਇੱਕ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਅਸੀਂ ਜਿਹੜੀ ਡਰਾਈਵ ਅਗੇਂਸਟ ਡਰੱਗਸ ਚਲਾ ਰਹੇ, ਉਹਦੇ 'ਚ ਐਨਫੋਰਸਮੈਂਟ ਦੇ ਨਾਲ ਨਾਲ ਅਸੀਂ ਕੁਛ ਨਾ ਕੁਛ ਪੋਜ਼ਿਟਿਵ ਐਕਟੀਵਿਟੀਜ਼ ਵੀ ਕਰਨੀਆਂ ਜਿਹਦੇ 'ਚ ਸਾਡੀ ਕਮਿਊਨਿਟੀ ਪਾਰਟਿਸਿਪੇਸ਼ਨ ਹੋਏ। ਉਹਦੇ ਤਹਿਤ ਹੀ ਅਸੀਂ ਅੱਜ ਸਮਰਾਲੇ ਦੇ ਸ਼ਾਹੀ ਸਪੋਰਟਸ ਕਾਲਜ ਵਿੱਚ ਇੱਕ ਫੁੱਟਬਾਲ 2 ਦਿਨਾਂ ਦਾ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ, ਜਿਹਦਾ ਮੇਨ ਮਕਸਦ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਜ਼ ਜਿਵੇਂ ਸਪੋਰਟਸ ਹੋ ਗਏ ਜਾਂ ਫਿਰ ਦੂਜੇ ਕਲਚਰਲ ਇਵੈਂਟਸ ਹੁੰਦੇ, ਉਹਦੇ ਵੱਲ ਲੈ ਕੇ ਜਾਣਾ ਹੈ ਔਰ ਇੱਕ ਮੈਸੇਜ ਹੈ ਕਿ say yes to life and no to drugs। ਜਿਵੇਂ ਹੁਣ ਡੀਸੀ ਮੈਮ ਨੇ ਵੀ ਦੱਸਿਆ ਵੀ ਇਸ ਤਰ੍ਹਾਂ ਦੀ ਚੀਜ਼ਾਂ 'ਚ ਜਦੋਂ ਵਿਲਿੰਗਲੀ ਯੂਥ ਇਨਵੋਲਵ ਹੋਏਗਾ ਤੇ ਆਪਣੇ ਆਪ ਉਹਨਾਂ ਦਾ ਆਈਡਲ ਮਾਈਂਡ ਤੇ ਜਿਹੜਾ ਡਰੱਗਸ ਵੱਲ ਧਿਆਨ ਜਾਂਦਾ ਬਿਲਕੁਲ ਨਹੀਂ ਜਾਏਗਾ। ਤੇ ਅਸੀਂ ਹੋਪ ਕਰਦੇ ਤੁਹਾਡੇ ਥਰੂ ਵੀ ਕਿ ਤੁਸੀਂ ਵੀ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਵੀ ਸਾਡੀ ਜਿਹੜੀ ਖੰਨਾ ਜ਼ਿਲ੍ਹੇ ਦੀ ਸਿਟੀਜ਼ਨਸ ਆ, ਉਹਨਾਂ ਨੂੰ ਇਸ ਵੱਲ ਤੋਰੋਗੇ ਕਿ ਸਾਡੇ ਨਾਲ ਜਿਹੜੇ ਡਰਾਈਵ ਅਗੇਂਸਟ ਡਰੱਗਸ ਹੈ ਉਹਦੇ 'ਚ ਸਾਡੇ ਨਾਲ ਜੁੜੋ ਔਰ ਜਿਹੜੇ ਅਸੀਂ ਨਸ਼ੇ ਦੇ ਪਿੱਛੇ ਲੱਗੇ ਹੋਏ ਉਹਨੂੰ ਠੱਲ ਪਾਈਏ।